ਆ ਗਿਆ। ਚੱਕ ਕਰਿਆਂ ਦਾ ਮੰਜਾ, ਮੰਜਾ ਲਾਈ ਸੀ ਸਵੇਰ ਦੀ।
ਮੰਜਾ ਲਾਵਾਂ ਨਾ, ਉਹ ਬਾਣ ਗਲ ਕੇ ਟੁੱਟ ਜੂ ਤੇਰੇ ਪਿਓ।
ਇਹਦਾ ਭੈਣ ਦੇ ਯਾਰ ਬੋਰ ਗਏ, ਜਿਹੋ ਜਿਹਾ ਮਰਜ਼ੀ ਦੇ ਦੇਣ, ਭਾਵੇਂ ਉਹ ਹੀ ਫੜ ਲਓ, ਲੈ, ਆਹ ਦੇਖ।
ਤਾਕਤ ਵਾਲੀ ਕਿੱਥੇ? ਇਹਦਾ ਨਿਰਾ ਤੇਜ਼ਾਬ ਆ ਪਿਆ ਲੈ।
ਤੇਜ਼ਾਬ ਆ ਜੀ, ਇਹਨੂੰ ਨਾ ਖਾਵੋ। ਮੈਂ ਕਿਹੜਾ ਮੂੰਹ 'ਚ ਪਾਈ ਜਾਂਦੀ ਧੱਕੇ ਨਾਲ ਤੁਹਾਡੇ। ਤੁਹਾਨੂੰ ਮਿਲਦਾ ਨਾ, ਨਖਰੇ ਤਾਂ ਕਰਦੇ ਆ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਸਾਗ ਕੀ ਚੀਜ਼ ਆ।
ਚੱਕ ਇਹ ਐਂ ਪੈ ਗਈ ਇੱਕ।
ਮੰਜਾ ਚੱਕ ਮੰਜਾ।
ਮੰਜਾ ਨਹੀਂ ਚੱਕਣਾ ਹੁਣ ਅਸੀਂ।
ਲਾ ਲਾ ਜਾ ਕੇ ਮੰਜਾ, ਰਾਤ ਨੂੰ ਮੀਂਹ ਮੂੰਹ ਆ ਗਿਆ, ਸਾਰਾ ਖਰਾਬ ਹੋ ਜੂਗਾ, ਉਹਨੇ ਊਂ ਤੋੜ ਦੇਣਾ।
ਉਹ ਨਹੀਂ ਆਉਂਦਾ।
ਨਹੀਂ ਆਉਂਦਾ, ਆਊਗਾ, ਜਾ ਤੂੰ ਮੰਜਾ ਲਾ, ਮੈਨੂੰ ਨਹੀਂ ਪਤਾ। ਉਹਨਾਂ ਅੱਗੇ ਸਾਰਾ ਮੀਂਹ ਉਹ ਤੇ ਹੀ ਪਿਆ।
ਉਹ ਯਾਰ ਕੱਲੇ ਤੋਂ ਨਹੀਂ ਲਹਿੰਦਾ ਉਹ, ਕੱਲੇ ਤੋਂ ਨਹੀਂ ਲਹਿਣਾ ਮੈਥੋਂ ਮੰਜਾ।
ਚੱਲ ਮੈਂ ਲੁਹਾਉਣੀ ਆ।
ਤੂੰ ਥੱਲੇ ਆ ਜਾਏਂਗੀ ਮੰਜੇ ਦੇ।
ਚੱਲ ਕੋਈ ਨਹੀਂ, ਕੁਛ ਨਹੀਂ, ਮੈਂ ਮਰਨ ਨਹੀਂ ਲੱਗੀ।
ਨਹੀਂ ਨਹੀਂ, ਤੇਥੋਂ ਬੱਦਲ ਕਿੱਥੇ, ਸਾਫ਼ ਤਾਂ ਮੌਸਮ ਆ।
ਤੈਨੂੰ ਸਾਫ਼ ਲੱਗਦਾ ਨਾ।
ਹੋਰ ਆ ਇਹ ਵੈਦਰ ਚੈੱਕ ਕਰਦੀ ਰਹਿੰਦੀ ਆ ਤਾਈ, ਸਹੀ ਗੱਲ ਆ।
ਤੂੰ ਜਾ ਕੇ ਮੰਜਾ ਲਾਹ ਕੋਠੇ ਤੋਂ, ਮੈਂ ਤੇਰੇ ਪਿਓ ਨੂੰ ਕਿਹਾ ਸੀਗਾ, ਉਹ ਕਹਿੰਦਾ ਮੈਥੋਂ ਨਹੀਂ ਲਹਿਣਾ।
ਸਿਰ ਤੇ ਚੱਕ ਕੇ ਪੌੜੀਆਂ ਉਤਰਿਆ ਨੀ।
ਹਾਂ ਹਾਂ ਹਾਂ, ਡਿੱਗਣਾ ਪੌੜੀਆਂ ਤੋਂ ਮੈਂ ਲੈ ਕੇ ਮੰਜਾ।
ਚੜਾਇਆ ਕਿਵੇਂ ਸੀ?
ਚੜਾਇਆ ਤਾਂ ਚੱਕ ਕੇ ਸੀ ਤਾਈ, ਉਹੀ ਤਾਂ ਗੱਲ ਆ। ਤੜਕੇ ਲਾ ਲਾਂਗੇ ਹੁਣ, ਰਾਤ ਹਨੇਰਾ ਹੋ ਗਿਆ, ਦਿਸਣਾ ਤਾਂ ਹੈ ਨਹੀਂ ਕੁਛ।
ਨਹੀਂ ਪੁੱਤ, ਦਿਸਣਾ ਕਿਉਂ ਨਹੀਂਗਾ?
ਆ ਜਾਓ ਫਿਰ। ਕੁਛ ਨਹੀਂ ਹੁੰਦਾ ਮੰਜੇ ਨੂੰ।
ਲੈ ਛੱਡ ਲਾ ਕੇ। ਤੇ ਤੂੰ ਚੜਾਇਆ ਕਾਹਨੂੰ ਉੱਤੇ? ਆਹੋ।
ਉਹਦਾ ਗੁੱਡਾ ਚੜਾਉਂਦਾ ਕਰਕੇ ਚਾੜ੍ਹੇ ਸੀ।
ਲੈ, ਗੁੱਡਾ ਚੜਾਉਂਦੇ।
ਹੋਰ ਇੱਥੇ ਹੁਣ ਥੱਲੇ ਖੜ੍ਹੇ ਹੋ, ਤਾਂ ਤੋਂ ਮੈਂ ਫੜਾਉਂਗਾ, ਫੜ ਲਿਓ। ਉਹ ਪਿਆ ਮੰਜਾ। ਚਲੋ ਵੀ, ਲਾਹ ਦਿਓ ਮੰਜੇ ਨੂੰ। ਐ ਲੈ, ਲੈ। ਆ ਗਿਆ। ਆਵਾਂ, ਇੱਕ ਮਿੰਟ ਰੁਕੋ, ਮੈਂ ਆਉਣਾ। ਇੱਕ ਮਿੰਟ। ਚੱਕ ਕਰਿਆਂ ਦਾ ਮੰਜਾ, ਮੰਜਾ ਲਾਈ ਸੀ ਸਵੇਰ ਦੀ।
ਮੰਜਾ ਲਾਵਾਂ ਨਾ, ਉਹ ਬਾਣ ਗਲ ਕੇ ਟੁੱਟ ਜੂ ਤੇਰੇ ਪਿਓ। ਮੰਜਾ ਵੀ ਨਹੀਂ ਬਣਨਾ। ਬਣਾਉਣਾ ਪਤਾ ਕਿੰਨਾ ਔਖਾ ਮੰਜਾ? ਜੇ ਤਾਂ ਬਣਾਵੇਂਗਾ ਉਦੋਂ ਪੁੱਛੂੰਗੀ ਤੈਨੂੰ ਵੀ ਤੂੰ ਹੁਣ ਦੱਸ ਵੀ ਕਿੰਨਾ ਔਖਾ। ਹੁਣ ਤਾਂ ਮਾਂ ਦੇ ਬਣੇ ਵੇ ਆ, ਭਾਵੇਂ ਟੁੱਟ ਜਾਣ, ਭਾਵੇਂ ਸਾਬਤੇ ਰਹਿ ਜਾਣ। ਹੁਣ ਤਾਂ ਤੋੜਨੇ ਸ਼ੁਰੂ ਕਰੋ।
ਮੰਜਾ, ਮੰਜਾ ਲਾਹ ਦੇ, ਮੰਜਾ ਲਾਹ ਦੇ। ਹੁਣ ਲਾਹ ਤਾ। ਪੈ ਜਾ ਉੱਤੇ ਜਾ ਕੇ ਮੰਜੇ ਦੇ। ਕੀ ਧਰਿਆ ਅੱਜ?
ਸਾਗ।
ਆ ਚਲੋ ਜੀ, ਫੇਰ ਮਾਰੋ ਮੂੰਹ ਹਰੇ ਚੱਲ। ਚੁੱਕ।
ਫਿਰ ਗੋਭੀ ਖਰੀਦ ਲੈਂਦਾ, ਤੇਰੇ ਪਿਓ ਨੇ ਕਿਹਾ ਸੀ ਗੋਭੀ ਲੈ ਲਾ।
ਮੈਂ ਗੋਭੀ ਕਿਹਦਾ ਗੋਭੀ, ਉਧਰੋਂ ਡੈਡੀ ਗੋਭੀ ਦਾ ਨਹੀਂ ਖਹਿੜਾ ਛੱਡਦਾ, ਤੂੰ ਹਰੇ ਦਾ ਨਹੀਂ ਖਹਿੜਾ ਛੱਡਦੀ, ਬਸ।
ਮੈਨੂੰ ਤਾਂ ਹਰਾ ਹੀ ਸਵਾਦ ਲੱਗਦਾ।
ਹਾਂ, ਕਦੇ ਛੋਲੇ ਬਣਾ ਲਾ, ਕਾਲੇ ਛੋਲੇ।
ਆਹੋ ਲੈ, ਉਹ ਜਿਹੜੀ ਤਾਕਤ ਵਾਲੀ ਚੀਜ਼ ਆ ਉਹ ਨਹੀਂ ਖਾਣੀ ਗੀ।
ਇਹ ਵੀ ਤਾਕਤ ਵਾਲੀ।
ਤਾਕਤ ਵਾਲੀ ਕਿੱਥੇ? ਇਹ ਤਾਂ ਨਿਰਾ ਤੇਜ਼ਾਬ ਆ ਪਿਆ ਲੈ। ਹਾਂ, ਸਹੀ ਗੱਲ ਆ, ਤੇਜ਼ਾਬ ਆ, ਬਿਮਾਰੀ ਆ ਨਿਰੀ।
ਚੱਲ ਚੰਗਾ, ਤੂੰ ਨਾ ਖਾਵੋ, ਤੇਜ਼ਾਬ ਆ ਜੀ, ਇਹਨੂੰ ਨਾ ਖਾਵੋ। ਮੈਂ ਕਿਹੜਾ ਮੂੰਹ 'ਚ ਪਾਈ ਜਾਂਦੀ ਧੱਕੇ ਨਾਲ ਤੁਹਾਡੇ?
ਹਾਂ, ਫਿਰ ਲੜਨ ਲੱਗ ਜਾਂਦੀ ਹੈ।
ਤੁਹਾਨੂੰ ਮਿਲਦਾ ਨਾ, ਨਖਰੇ ਤਾਂ ਕਰਦੇ ਆ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਸਾਗ ਕੀ ਚੀਜ਼ ਆ। ਤੁਹਾਨੂੰ ਮਿਲਦਾ ਬਣਿਆ ਬਣਾਇਆ, ਤਾਂ ਹੀ ਨਖਰੇ ਕਰਦੇ ਆ।
ਤੇਜ਼ਾਬ ਲੈ ਲਓ, ਤੇਜ਼ਾਬ ਖਾ ਲਓ, ਤੇਜ਼ਾਬ ਖਾ ਲਓ।
ਫੜਾਇਆ।
ਫੜਾਇਆ।
ਜਿਹਨੂੰ ਭਾਵੇਂ ਮਰਜ਼ੀ ਦੇ ਦੇ ਸਾਗ।
ਮੱਖਣੀ ਹੈ। ਤੇਜ਼ਾਬ ਕਿੰਨਾ ਕੁ ਲੈ ਕੇ ਆਵਾਂ ਪਾ ਕੇ? ਤੇਜ਼ਾਬ ਕਿੰਨਾ ਕੁ ਲਿਆਵਾਂ ਪਾ ਕੇ? ਹੈਂ?
ਉਹ ਦਾਲ ਦੂਲ ਨਹੀਂ ਪਈ ਹੋਰ?
ਨਹੀਂ, ਦਾਲ ਤਾਂ ਕੋਈ ਨਹੀਂ, ਤੇਜ਼ਾਬ ਕਿੰਨਾ ਕੁ ਲਿਆਵਾਂ?
ਚੱਲ ਯਾਰ, ਥੋੜਾ ਜਿਹਾ ਨਹੀਂ।
ਉਹ ਡੈਡੀ ਨੇ ਨਹੀਂ ਖਾਣਾ, ਡੈਡੀ ਕਹਿੰਦਾ ਮੈਨੂੰ ਤਾਂ ਸ਼ੱਕਰ ਨਾ ਦੇ ਦੇ।
ਚੱਲ ਕੋਈ ਨਾ, ਨਹੀਂ ਲਿਆ ਥੋੜਾ ਜਿਹਾ।
ਲਓ ਜੀ ਲਓ। ਡੈਡੀ ਵੀ ਡਰਦਾ ਹੀ ਕਹੀ ਜਾਂਦਾ ਹੁਣ। ਇਹ ਬੋਲੂ। ਹੈਂ?
ਉਹ ਗੱਲ ਠੀਕ ਆ।
ਕਿਆ ਕਰ, ਤੂੰ ਵੀ ਰਾਤ ਕਰੀ ਜਾਂਦੀ ਮੂੰਗਫਲੀ, ਤੈਨੂੰ ਕਿਹਾ ਸੀ ਨਾਲੇ ਨਾ ਖਾ। ਬਸ ਫਿਰ ਅੱਜ ਵੀ ਲੱਗੇਗੀ। ਦੁੱਧ ਨੂੰ ਡੈਡੀ ਨੂੰ ਦੇਖ ਲੈ ਡੈਡੀ ਦਾ। ਹੈਂ? ਕਹੀ ਦੁੱਧ ਦੇਣਾ ਨੀ ਡੈਡੀ ਦਾ।
ਇਹਨੂੰ ਨਹੀਂ ਪਤਾ।
ਹੈਂ?
ਇਹਨੂੰ ਪਤਾ ਵੀ ਹਾਂ, ਮੈਂ ਦਹੀਂ ਜਮਾ ਲੂੰਗੀ।
ਹਾਂ, ਰੌਲਾ ਤਾਂ ਆਹ ਦਹੀਂ ਦਾ।
ਕਿਉਂ ਵੀ?
ਹੈਂ?
ਇਹਨੂੰ ਪਤਾ ਵੀ ਮੈਂ ਦਹੀਂ
ਆਹੋ, ਦਹੀਂ ਜਮਾਊ ਉਹ ਦੁੱਧ ਦਾ ਤੇਰੇ ਵਾਲ ਦਾ।
ਜਮਾਉਣਾ, ਦਹੀਂ ਤਾਂ ਜਮਾਉਣਾ, ਮੱਖਣੀ ਵੀ ਤਾਂ ਤੂੰ ਹੀ ਖਾਣੀ ਆ। ਵੀ ਤੁਸੀਂ ਖਾਣਾ।
ਗੱਲ ਠੀਕ ਹੈ, ਠੀਕ ਹੈ।
ਮੈਂ ਤਾਂ ਖਾਣਾ ਕੁਛ ਨਹੀਂ।
ਨਹੀਂ, ਦੁੱਧ ਤਾਂ ਦਿਆ ਕਰ ਡੈਡੀ ਨੂੰ ਆਹ ਟਾਈਮ ਤਾਂ ਹੁਣ। ਹੁਣ ਤਾਂ ਠੀਕ ਆ ਡੈਡੀ। ਉਹ ਤੈਨੂੰ ਨੀ ਖੇਡਣਾ ਆਉਂਦਾ?
ਉਹ ਮੈਨੂੰ ਨਹੀਂ ਖੇਡਣਾ ਆਉਂਦਾ।
ਕਿਉਂ? ਆ ਲੈ ਲੈ, ਖੜਾਉਂਦੇ ਹੀ ਨਹੀਂ ਇਹਨੂੰ। ਖੜਾਉਂਦੇ ਨਹੀਂ ਓਏ ਇਹ।
ਵੱਡਾ ਹੋ ਕੇ ਖੇਡੂ।
ਵੱਡਾ ਤਾਂ ਹੋ ਗਿਆ ਹੁਣ ਤੂੰ।
ਨਾ ਕੋਈ ਨਾ, ਮੈਂ ਖੇਡੂ, ਮੇਰੇ ਕੋਲ ਵਾਹਵਾ ਸਾਰੇ ਆ।
ਮੇਰੇ ਕੋਲ ਵਾਹਵਾ ਸਾਰੇ ਆ।
ਆ ਲੈ ਵੀ ਹਰਾਊਗਾ ਗੁਰਮਨ ਤਾਂ ਲੱਗਦਾ ਅੱਜ। ਇਹ ਖੇਡਦੇ ਕੀ ਆ?
ਇਹ ਤਾਂ ਬਈ ਜੇ ਖੇਡ।
ਏਕਾ ਪਾਈ?
ਕਰਾ ਓਏ।
ਫਿਰ ਤੈਨੂੰ ਪਤਾ ਤਾਂ ਹੈਗਾ ਏਕਾ ਪਾਈ।
ਕੋਈ ਨਾ, ਮੈਂ ਵੀ ਖੇਡ ਲਾਂ।
ਤੂੰ ਹਜੇ ਕਹੀ ਜਾਂਦਾ ਮੈਨੂੰ ਖੇਡਣਾ ਨਹੀਂ ਆਉਂਦਾ।
ਕੋਈ ਨਾ, ਮੈਂ ਵੀ ਖੇਡ ਲਾਂ ਤੈਨੂੰ।
ਯੱਕ ਇਹ ਐਂ ਪੈ ਗਈ ਇੱਕ। ਮੇਰੀ ਵੀ ਪਾ ਲਓ ਮੈਂ ਤਾਂ।
ਲੈ ਯਾਰ, ਤੇਰੀ ਵੀ ਪੈ ਗਈ, ਪਾ ਦੇ।
ਮੈਨੂੰ ਬਾਂਟੇ ਪੰਜ ਦੇ ਦੇ ਬਸ, ਪੰਜਾਂ ਦੀ ਮੈਂ ਖਾਲੀ ਕਰ ਦੇਣਾ ਤੁਹਾਨੂੰ।
ਓਏ, ਤੈਨਾਂ ਨਾ ਇੱਕ ਗੋਲੀ ਫੜਾ।
ਚੱਲ ਚੱਲ।
ਮੈਂ ਮਿੱਟੀ ਚ ਚੱਕੂ।
ਆਏ ਕਿਵੇਂ ਚੱਕੇਗਾ ਯਾਰ? ਨਾ ਨਾ।
ਮਿੱਟੀ ਚ ਚੱਕੂ।
ਜੇ ਮੈਂ ਤਾਂ ਆਈ, ਹੁਣ ਕਿਵੇਂ ਨਿਗਾਹ ਤੇ ਚੱਕੀ? ਚੱਕ ਦੇ, ਚੱਕ, ਚੱਕ ਲੈ।
ਲੈ ਹਾਲੇ ਪੰਜ ਗੋਲੀਆਂ।
ਲੈ ਅੜੀ।
ਮਾਰਿਆ ਨਾ, ਤੈਨੂੰ ਮਾਰਿਆ। ਆਹ ਵਾਲੀ ਭੈੜੀ।
ਆਏ ਹਾਏ ਓਏ।
ਬਾਂਟੇ ਇੱਥੇ ਫੜਾ ਦੇ।
ਓਹੋ, ਓ ਤੇਰੀ ਦੀ। ਆਲਾ। ਆਲਾ।
ਕੋਈ ਨਹੀਂ, ਉਹ ਲਵੇੜਤਾ ਸਾਰਾ ਹੀ। ਐਂ ਕਰ ਓਏ, ਜਾ ਧੋਇਆ ਘਰੋਂ ਓਏ, ਜਾ ਧੋਤਾ ਇਹਨਾਂ ਦੇ ਘਰੋਂ ਧੋਇਆ ਓਏ। ਆਹ ਤੇ ਨਿਰਮਲ ਕੀ ਹੋ ਗਿਆ?
ਇਹਨੇ ਸਿੱਟਿਆ ਵੇਲੇ ਧੱਕਾ ਦਾ ਇਹਨੇ ਮਾਰਿਆ।
ਧੋਇਆ ਧੋਇਆ, ਭੱਜ ਕੇ ਜਾ।
ਆਈ ਆ ਬੁੜੀਆਂ ਵੀ ਪੱਥਦੀਆਂ ਹੀ ਆ।
ਹਾਂ, ਉਹੀ ਤਾਂ ਗੱਲ ਆ। ਧੋਇਆ, ਭੱਜ।
ਤੂੰ ਕੀਤਾ ਤੂੰ ਸਿੱਟਿਆ ਗੋਲੀ।
ਕੀ?
ਲੈ ਇੱਥੇ ਨਹੀਂ ਸਿੱਟਿਆ।
ਤੂੰ ਮੈਨੂੰ ਛੱਡਤਾ।
ਉਹ ਨਹੀਂ ਯਾਰ।
ਮੈਂ ਧੱਕਾ ਧੁੱਕਾ ਨਹੀਂ ਮਾਰਿਆ ਗੁਰਮਨ ਕਿਸੇ ਨੇ। ਇਹ ਵੀ ਯਾਰ ਲਵੇੜਤਾ ਗੁਰਮਨ ਸਾਰਾ।
ਕਹਿੰਦਾ ਸੀ ਵੀ ਆਏ ਆ, ਮੈਂ ਤਾਂ ਘੱਟ ਤੀ।
ਹਾਂ।
ਇਹਨੇ ਆ ਕੇ ਸਾਨੂੰ ਧੱਕਾ ਮਾਰਿਆ ਕਿ ਧੱਕਾ ਮਾਰਿਆ ਐ, ਮੈਂ ਐ ਘਮਾਤਾ ਤੈਨੂੰ।
ਇੱਕ ਵਾਰੀ ਨੇੜੇ ਜਾ ਕੇ ਦਿਖਾ।
ਹਾਂ ਐ।
ਉਵੇਂ ਆ ਦੇ।
ਹੁਣ ਫੇਰ ਨਾ ਖੜਦੀ ਮੈਂ।
ਨਹੀਂ ਨਹੀਂ, ਜਮਾ ਹੀ ਨਹੀਂ ਛੱਡਦਾ।
ਹਾਂ, ਕਿਵੇਂ ਕੀ ਹੋਈ ਸੀ? ਮੈਂ ਤੈਨੂੰ ਆਏ ਮਾੜਾ ਧੱਕਾ ਮਾਰਿਆ।
ਨਾ ਮੋਟਾ ਦਿਮਾਗ ਮੋਟਾ ਹੀ ਬਸ। ਹਾਂ।
ਤੇਰਾ ਦਿਮਾਗ ਫੌਜੀ ਦਾ ਵਾਲਾ ਉੱਤੇ।
ਹਾਂ, ਚੰਗਾ ਚੁੱਪ ਕਰ ਜਾ। ਆਹ ਕਿਹੜੀ ਸੜਕ ਆ ਗਈ ਬਈ? ਸੜਕ ਇਹ ਵੀ।
ਗਵਰਨਮੈਂਟ ਨੇ ਖਾ ਲਿਆ ਸਾਰਾ।
ਆਹੋ, ਸਾਡਾ ਤਾਂ ਖਾ ਲਿਆ, ਤੂੰ ਤਾਂ ਰਹੀ ਬਚ ਕੇ। ਤੂੰ ਤਾਂ ਬਚ ਕੇ ਰਹਿ ਗਈ।
ਮੈਂ ਤਾਂ ਬਚੀ ਹਾਂ।
ਉਹ ਕੌਣ ਨਹੀਂ ਜਾਣਦੇ, ਕਾਹਦੀ ਗੱਲ ਤੈਨੂੰ ਦੱਸਾਂ। ਇਹਨੂੰ ਤੇਰੀ ਮਾਂ ਨੂੰ ਲੈ ਕੇ ਗਿਆ।
ਹਾਂ।
ਨਾਸਕ।
ਹਾਂ।
ਉਹਦੇ ਵਿੱਚ ਕੁਆਟਰਾਂ ਨੂੰ ਮਿਲ ਗਏ ਬਾਹਰ।
ਹਾਂ।
ਪ੍ਰਾਈਵੇਟ।
ਹਾਂ।
ਉੱਥੇ ਚੂਹੇ ਬਹੁਤ ਸੀ। ਬਹੁਤ ਰੌਲਾ ਪਾਇਆ ਕਰੇ ਸੀ।
ਇਹ ਕਾਹਦੇ ਕੀ ਮੁਰਦੇ ਕਾਹਦੇ ਨਾਲ ਜਾਂਦੇ ਹੁੰਦੇ ਮੰਮੀ ਕਰੀ ਜਾਂਦੀ।
ਓਏ ਐਵੇਂ ਯਾਰ ਨੇ ਤੂੰ ਗੱਲ ਛੱਡਿਆ ਕਰ, ਤੂੰ ਇਹਦੀ ਗੱਲਾਂ ਦਾ ਨਸ਼ਾ ਨਾ ਕਰਿਆ ਕਰ।
ਹਾਂ।
ਹਾਂ, ਪਤਾ ਨਹੀਂ ਕਿੱਥੋਂ ਸਿੱਖ ਕੇ ਆਉਂਦੀ ਹੈ।
ਲੈ। ਹੈ ਮੰਮੀ, ਕਿੱਥੋਂ ਸਿੱਖ ਕੇ ਆਉਣੀ ਆ?
ਇਹੋ ਜਿਹੀਆਂ ਬਸ ਸਿੱਖਿਆ ਜਵਾਕਾਂ ਨੂੰ ਦੇਣੀ ਆ ਗਾਂ।
ਹੋਰ ਸਿੱਖਿਆ ਹੀ ਦੇਣਾ।
ਹੂੰ।
ਹੋਰ ਕੀ ਦੇਣਾ ਹੁੰਦਾ?
ਕੋਈ ਚੱਜ ਦੀ ਗੱਲ ਨਹੀਂ ਕੋਈ ਦੱਸਣੀ ਜਵਾਕਾਂ ਨੂੰ।
ਚੱਜ ਦੀ ਗੱਲ ਨੂੰ ਤਾਂ ਇੱਥੇ।
ਉਹਨੀ ਮੰਮੀ ਦਾ ਗਾਲ ਨੂੰ ਪੈ ਜਾਂਦੀ ਆ ਉਹਦੀ।
ਉਹ ਯਾਰ ਗੱਲ ਨੂੰ ਅਕਲ ਨਹੀਂ ਮਾਰਦਾ ਨਹੀਂ ਤੂੰ ਪਤਾ ਨਹੀਂ ਤੂੰ।
ਹੈਂ? ਆ ਡੈਡੀ ਕਹਿੰਦਾ ਅਕਲ ਨਹੀਂ ਬਾਤ ਚੱਲ ਹੈ ਮੰਮੀ।
ਚੱਲ ਵਧੀਆ, ਜੇ ਨਹੀਂ ਅਕਲ ਤਾਂ।
ਆ ਫਿਰ ਅਕਲ ਵਾਲੀ ਨਾਲ ਵਿਆਹ ਕਰਾਉਣ ਦਾ ਡੈਡੀ ਨੂੰ ਕਹਿ।
ਹਾਂ, ਅਕਲ ਵਾਲੀ ਨਾ ਕਰਾਉਂਦਾ ਵਿਆਹ। ਨਹੀਂ, ਅਕਲ ਤਾਂ ਤੈਨੂੰ ਵੀ ਦਿੰਦੀ ਉਹ ਭੋਰਾ।
ਡੈਡੀ ਨਾਲੇ ਕਹਿੰਦੀ ਗਵਰਨਮੈਂਟ ਨੇ ਖੋਲੀ ਅਕਲ।
ਅਕਲ ਹੋ ਤਾਂ ਲਈ ਅਕਲ, ਜਾਂਦੇ ਦੀ ਬੰਦੂਕ, ਆਉਂਦੇ ਦੀ ਅਕਲ।
ਬੰਦੂਕ।
ਆਹ ਸੁਣ ਲਾ। ਦੇਖ ਲਿਆ, ਦੇਖ ਲਿਆ ਹੁਣ ਗੱਲ ਕਿੱਧਰ ਨੂੰ, ਗੱਲ ਕਿੱਧਰ ਨੂੰ, ਨਹੀਂ ਪਤਾ ਨਾ ਪਤਾ ਗੱਲ ਕਰਨ ਦਾ ਨਾ ਬਾਤ ਦਾ ਬਸ।
ਜਾਂਦੇ ਦੀ ਅਕਲ, ਆਉਂਦੇ ਦੀ ਬੰਦੂਕ।
ਬੰਦੂਕ।
ਖਾਲੀ ਖੋਖਾ ਕਰਕੇ ਮੇਰੇ ਮੱਥੇ ਮਾਰਿਆ।
ਵਾਹ ਬਈ ਵਾਹ, ਤੇਰੇ ਮੱਥੇ ਮਾਰਿਆ?
ਹੋਰ।
ਚੱਲ ਚੱਲ ਚੰਗਾ ਕੋਈ ਨਾ।
ਹਾਂ।
ਫਿਰ ਤੈਨੂੰ ਦੱਸੂਗਾ।
ਜਦੋਂ ਇੱਕ ਤਰੀਕ ਆਊਗੀ ਨਾ, ਫੇਰ ਦੱਸੂ ਡੈਡੀ ਦਾ।
ਫਿਰ ਤੈਨੂੰ ਦੱਸਾਂ।
ਹਾਂ।
ਤੇ ਨਾ ਪਿੱਛੇ ਵੇ ਭੱਜੀ ਫਿਰੇ ਦਾ।
ਮੈਂ ਕੀ ਹੁਣ ਇੱਥੇ ਗਹਿਣੇ ਬਣਾਉਣੇ ਆ? ਇੱਕ ਤਰੀਕਾ ਅੱਗੇ ਖਬਰ ਕਿੰਨੇ 45 ਸਾਲ ਲੰਘ ਗਏ ਆ।
ਨਹੀਂ ਬਈ। ਨਹੀਂ ਬਈ ਨਹੀਂ, ਗੱਲ ਤੇਰੀ ਠੀਕ ਆ। ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਬਾਲ ਪਾਉਂਦੀ।
ਹਾਂ।
ਹਾਂ ਨਾ, ਹੁਣ ਕਹਿੰਦੇ।
ਮੈਂ ਕੀ ਇੱਕ ਤਰੀਕਾ ਨੂੰ
ਹੁਣ ਤਾਂ, ਹਾਂ ਬਈ, ਹੁਣ ਇਹ ਕਹਿੰਦੇ ਮੇਰੇ ਤਾਂ ਆਪਦੇ ਬਣਦੇ ਆ।
ਮੈਂ ਇੱਕ ਤਰੀਕਾ ਨੂੰ ਕੀ ਕਰਨਾ, 45 ਸਾਲ ਹੋ ਗਏ, ਮੈਂ ਤਾਂ ਉਦੋਂ ਨਹੀਂ ਦੇਖੀ ਇੱਕ ਤਰੀਕਾ।
ਲੈ।
ਕਿਉਂ? ਕਿਉਂ ਬਈ? ਹੁਣ ਤਾਂ ਕਹਿੰਦੇ ਮੈਨੂੰ ਕਿ ਮੈਨੂੰ ਕੋਈ ਨਹੀਂ ਪੈਸੇ ਪੂਸੇ ਚਾਹੀਦੇ।
ਨਾ, ਮੈਨੂੰ ਨਹੀਂ ਲੋੜ ਹੈ।
ਗੱਲ ਠੀਕ ਆ, ਮੇਰੇ ਕੋਲ ਆਪਦੇ ਬਥੇਰੇ ਆ।
ਹਾਂ।
ਮੇਰਾ ਪੁੱਤ ਬਣਾ ਬਣਾ ਕਹਿੰਦੀ।
ਤੇਰਾ ਸੂਟ ਕੱਲ ਨੂੰ ਲੈ ਜਾਊਂ ਫੜ ਕੇ ਮੈਂ।
ਨਹੀਂ, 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 ਮੈਂ ਤਾਂ ਅੱਜ ਹੀ ਲੈ ਜਾਣਾ।
ਅੱਜ ਕੀ ਕਰਨਾ ਹੁਣ, ਕਿਹੜਾ ਪਾਉਣਾ ਜਾ ਕੇ?
ਲਾ, ਪਾਉਣਾ ਨਹੀਂ ਤਾਂ ਉਹ ਰੱਖਣਾ।
ਕੋਈ ਨਾ, ਮੈਂ ਕੱਲ ਨੂੰ ਵੀ ਆਉਣਾ ਹੀ ਆ।
ਨਹੀਂ, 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 ਨਹੀਂ। ਮਿਰਚਾਂ ਤਾਂ ਫਿਰ ਵੀ ਲੈਣੇ ਆ।
ਉਹ ਹਾਂ, ਮਿਰਚਾਂ ਮੁਰਚਾਂ ਕਰਦਾ ਨਹੀਂ ਟਾਈਮ ਹੈਗਾ ਇੰਨਾ।
ਉਹ ਚੱਲ ਜਾ ਲੈ ਲਾ ਮਿਰਚਾਂ ਯਾਰ, ਮੋਟੀਆਂ ਮੋਟੀਆਂ ਜਿਹੀਆਂ। ਚੱਲ ਵੀ ਸ਼ਹਿਰ ਆ ਗਿਆ ਹੁਣ।
ਹਾਂ।
ਪੀਜ਼ਾ ਪੂਜ਼ਾ ਖਾ ਲਗੇ।
ਪੀਜ਼ਾ ਖਾਣਾ?
ਤੁਸੀਂ ਤਾਂ ਹਲਕੇ ਰਹਿੰਦੇ, ਤੁਹਾਡੀ ਤਾਂ ਜੀਭ ਮੂਤ ਕੋਈ ਰਹਿੰਦੀ ਹੈ ਜਿੱਥੇ ਸ਼ਹਿਰ ਵੜ ਜਾਓ।
ਉਹ ਨਾਲ ਤੂੰ ਵੀ ਖਾ ਲਈ।
ਨਾ, ਨਾ, ਮੈਂ ਨਹੀਂ ਖਾਂਦੀ ਹੁੰਦੀ, ਮੈਂ ਨਹੀਂ ਖਾਣਾ ਗਾ। ਨਾ, ਨਾ, ਤੁਹਾਡਾ ਬੱਬਰ ਭਰਦਾ ਹੀ ਨਹੀਂ।
ਲਾ।
ਹਾਂ, ਤੁਹਾਨੂੰ ਤਾਂ ਜਿੰਨਾ ਮਰਜ਼ੀ ਖਵਾਈ ਜਾਵੇ। ਤਾਂ ਨਹੀਂ ਭਰਦਾ, ਰੋਟੀਆਂ ਖਾ ਕੇ ਆਏ, ਹਜੇ ਪੀਜ਼ੇ ਦੀ ਬਾਕੀ ਰਹਿੰਦੀ ਹੈ।
ਪੀਜ਼ਾ ਖਾਣਾ ਸੀ।
ਨਾ, ਨਾ, ਤੁਹਾਨੂੰ ਅੱਜ ਬੁੱਧਵਾਰ ਆ ਵੀ ਫ੍ਰੀ ਮਿਲੂਗਾ ਹੈ।
ਹੁਣ ਦਿਨ ਵੀ ਪਤਾ ਇਹਨੂੰ ਲੈ।
ਇਹਨੂੰ ਦਿਨ ਵੀ ਪਤਾ ਵਾ।
ਹਾਂ, ਇਹਨੂੰ ਸਾਰੇ ਦਿਨ ਪਤਾ। ਖੁੜ ਖੁੜ ਤਾਂ ਕਰੀ ਜਾਨੀ ਯਾਰ, ਮੂੰਗਫਲੀ ਕੀ ਕਰੂ?
ਮੈਂ ਤਾਂ ਭਾਵੇਂ 10 ਕੱਟੀਆਂ ਲੈਣ ਬਸ।
ਫਿਰ ਰਾਤ ਨੂੰ ਸਾਨੂੰ ਭਾਜੜ ਪੈਂਦੀ ਆ, ਦੋ ਚਾਰ ਦਿਨ ਰੁਕ ਜਾ।
ਨਹੀਂ, ਨਹੀਂ, ਅੱਜ ਹੀ ਲੈਣੀ ਮੈਂ ਤਾਂ ਇੱਥੋਂ ਪੂਰਾ। ਦੋ ਚਾਰ ਦਿਨ ਨਹੀਂ ਰੁਕਣਾ।
ਉਹ ਅਜੇ ਖੁਲਟ ਖੁਲਟ ਤਾਂ ਕਰੀ ਜਾਨੀ ਆ।
ਜਾਣ ਦੇ ਫੜ ਫੜ।
ਚੱਕ ਲੋ, ਹੌਲੀ ਹੌਲੀ ਦੇਖ ਕੇ। ਹੁਣ ਚੁੱਪ ਕਰ ਜਾ, ਬੈਠੀ ਰਹਿ।
ਹਾਂ, ਹੁਣ ਲੈ ਲੈ, ਤੈਨੂੰ ਹੁਣ ਲੈ ਕੇ ਦਿੰਨੇ ਆ।
ਅੱਧਾ ਕਿਲੋ।
ਹਾਂ।
ਖਾ ਜੀ ਚੱਜ ਨਾਲ ਫਿਰ।
ਗਰਮ ਨਹੀਂ ਕੱਢੀ? ਗਰਮ।
ਚੱਜ ਨਾਲ ਨਹੀਂ।
ਕਿਵੇਂ?
ਤੱਤੀ ਆ ਤੇਰੀ ਮਾਂ।
ਗਰਮ ਆ।
ਆ ਚੱਕ, ਡੈਡੀ ਦੇ ਵੀ ਲਾਤਾ ਇਧਰੋਂ ਬਾਡਾ।
ਤੱਤੀ ਆ ਯਾਰ, ਮੈਂ ਦੰਦ ਨਹੀਂ।
ਦੰਦ ਤਾਂ ਨਹੀਂ ਇਹਦੇ।
ਲੈ, ਦੰਦ ਤੇਰੇ ਲਾਏ ਆ ਮੰਮੀ? ਹੈਂ? ਨਹੀਂ, ਮੈਂ ਨਹੀਂ ਡੈਡੀ, ਘਰੇ ਆ ਕੇ ਖਾਵਾਂਗੇ।
ਆ ਜਾ ਜੀ।
ਸਾਗ ਧਰ ਦਿੰਦੀ।
ਕੱਢੂ, ਕੀ ਪੜ੍ਹ ਕੇ ਆਇਆ ਓਏ?
ਉਹ ਕੀ ਪੜ੍ਹ ਕੇ ਆਇਆ?
ਇੱਥੋਂ ਭਾਈ ਤੋਂ ਹੀ ਲੈ ਲੈ ਸਵੇਰੇ।
ਪੜ੍ਹ ਕੇ ਆਇਆ ਜੀ ਉੱਥੇ।
ਹਾਂ।
ਫਿਰਦਾ ਨਹੀਂ ਸਾਦਾ।
ਊੜਾ ਇਹ ਕਦੋਂ ਆ ਪੜ੍ਹਿਆ?
ਹੈ ਓਏ।
ਕੀ ਪੜ੍ਹ ਕੇ ਆਏ ਹੈਂ?
ਇਹ ਕਦੋਂ ਆ? ਬਹਿ ਜਾ ਜੀ।
ਪਰ ਚੱਲਦੀ ਆ, ਦੂਜੀ ਵੀ ਆਉਣ ਵਾਲੀ ਆ।
ਚੱਲ ਕੋਈ ਨਾ, ਉਹਨੇ ਵੀ ਆਈ ਜਾਣਾ ਜੀ, ਬਹਿ ਜਾ।
ਹੁਣ ਉਹਨੂੰ ਵੀ ਹੁਣ ਚਲੀ ਜਾਣਾ ਮਾਸੜ ਦੇ ਕੋਲ, ਕਿੱਥੇ ਟਾਈਮ ਆ।
ਦੇ ਦੇਖਿਆ।
ਉਹ ਤਾਂ ਵਿਚਾਰੇ ਨੂੰ ਪੜ੍ਹ ਖੇਡਣ ਦਾ ਟਾਈਮ ਹੀ ਨਹੀਂ ਦਿੰਦੇ ਜਵਾਕਾਂ ਨੂੰ। ਪਹਿਲਾਂ ਸਕੂਲੇ ਸਾਰੀ ਦਿਹਾੜੀ, ਫਿਰ ਆ ਕੇ ਟਿਊਸ਼ਨ ਤੇ ਵਿਚਾਰਿਆਂ ਨੂੰ।
ਆਹ ਤਾਂ ਵਿਹਲਾ ਹੀ ਆ।
ਹੋਰ ਕੀ ਆ? ਨਹੀਂ, ਆਹ ਤਾਂ ਉਮਰ ਆ ਖੇਡਣ ਦੀ ਜਵਾਕਾਂ ਦੀ।
ਆਹ ਤਾਂ ਵਿਹਲਾ।
ਹਾਂ ਮੈਂ ਬਾਜਾ ਓ ਲੈ।
ਉਹ ਥੱਕਿਆ ਹੋਇਆ।
ਐ ਇਹ ਖੇਡ ਕੇ ਥੱਕ ਜਾਂਦਾ।
ਉਹ ਖੇਡਦਾ ਹੀ ਉੱਥੇ।
ਹਾਂ।
ਇਹ ਕਿਹੜਾ ਲਿਖਦਾ ਉੱਥੇ?
ਨਹੀਂ, ਤਾਂ ਹੀ ਤਾਂ ਫਿਰ ਉਹ ਆਂਦਾ।
ਬਾਹਰ ਦੇ ਨਾ ਪਤਾ ਇਹ ਨਾ ਸੱਟ ਬੇਟੇ।
ਤੇ ਇਹਦੇ ਤੇ ਨਹੀਂ ਉਹ ਲੈਣਾ।
ਲੈ ਜਾ ਫਿਰ ਇਹਨੂੰ, ਲੈ ਜਾ, ਲੈ ਜਾ, ਚੱਕ ਲਾ। ਚੱਕ ਲਾ, ਚੱਕ ਲਾ। ਚੱਕ ਲਾ, ਚੱਕ ਲਾ, ਚੱਕ ਲਾ। ਪੜ੍ਹ ਵੀ ਲਿਆ ਕਰ ਕੁਛ।
ਮਾਸੀ ਕੇ ਸਾਗ ਕਿੱਥੋਂ ਲਿਆਈ?
ਭਾਈ ਜੀ ਸਵੇਰੇ ਫਿਰਦਾ ਸੀ।
ਅੱਛਾ।
ਉਹ ਤੋਂ ਲਿਆ ਉਹਨੂੰ, ਮੇਰਾ ਕਿਹਾ ਵਾ ਵੀ ਮੈਨੂੰ ਦੋ ਰੋਟੀਆਂ ਲਿਆ ਦਿਆ ਕਰ।
ਕਿਹੜਾ?
ਜਿਹੜਾ ਮੇਥੇ ਪਾਲਕ।
ਤੇ ਆਹ ਦੇਖ ਤਾਂ ਲੈ। ਇਹਦਾ ਭੈਣ ਦੇ ਯਾਰ ਬੋਰ ਗਏ, ਜਿਹੋ ਜਿਹਾ ਮਰਜ਼ੀ ਦੇ ਦੇਣ, ਭਾਵੇਂ ਉਵੇਂ ਫੜ ਲਓ। ਲੈ ਆਹ ਦੇਖ ਤਾਂ।
ਬਾਥੂ ਆ।
ਬਾਪੂ ਆ, ਮਾਰੀ ਜਾਂਦੀ ਆ ਗੱਲਾਂ।